ਆਟੋ ਸੀਗਾ ਤੇ ਮੇਰਾ ਖੜਾ ਜਨਾਬ, ਉਹ ਸ਼੍ਰੀਮਾਨ ਜੀ ਆਏ, ਚਾਬੀ ਕੱਢ ਕੇ ਲੈ ਗਏ। ਮੈਨੂੰ ਤਾਂ ਕੋਲ ਚਲਾਨ ਕਰਨਾ 1000 ਰੁਪਏ ਦਾ। ਮੈਂ ਕਹਿੰਦਾ ਪਹਿਲੀ ਬੋਣੀ ਕੀਤੀ ਹੈਗੀ ਆ।
ਹੁਣੇ 2-4 ਮਿੰਟ ਪਹਿਲਾਂ ਇੱਥੇ ਆਟੋ ਲੱਗੇ ਸੀ ਤੇ ਉਹਨਾਂ ਦਾ ਮੈਂ ਚਲਾਨ ਵੀ ਕੀਤਾ। ਉਹ ਆਟੋ ਹੈ ਬਹੁਤ ਨੇ, ਉਹ ਜਿਨ੍ਹਾਂ ਦਾ ਚਲਾਨ ਹੋ ਗਿਆ, ਚਲੋ ਉਹ ਤਾਂ ਨਹੀਂ ਖੜਨਗੇ, ਬਟ ਕਿਉਂਕਿ ਹੋਰ ਆ ਕੇ ਜਿਹਨਾਂ ਨੂੰ ਨਹੀਂ ਪਤਾ ਹੁੰਦਾ, ਉਹ ਫਿਰ ਆ ਕੇ ਖੜ ਜਾਂਦੇ ਆ।
Lehar India News ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਆਪਣਾ ਗੁਰਪਾਲ। ਦੋਸਤੋ, ਤੁਹਾਨੂੰ ਤਸਵੀਰਾਂ ਦਿਖਾ ਰਹੇ ਘੁਮਾਰ ਮੰਡੀ ਦੀਆਂ, ਜਿੱਥੇ ਕਿ ਆਟੋ। Lehar India News ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਆਪਣਾ ਗੁਰਪਾਲ। ਦੋਸਤੋ, ਤੁਹਾਨੂੰ ਤਸਵੀਰਾਂ ਦਿਖਾ ਰਹੇ ਘੁਮਾਰ ਮੰਡੀ ਦੀਆਂ, ਜਿੱਥੇ ਕਿ ਆਟੋ ਵਾਲੇ। Lehar India News ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਆਪਣਾ ਗੁਰਪਾਲ। ਦੋਸਤੋ, ਤੁਹਾਨੂੰ ਤਸਵੀਰਾਂ ਦਿਖਾ ਰਹੇ ਘੁਮਾਰ ਮੰਡੀ ਦੀਆਂ, ਜਿੱਥੇ ਕਿ ਆਟੋ ਵਾਲੇ ਤੁਸੀਂ ਦੇਖ ਸਕਦੇ ਹੋ ਕਿ ਰੋਡ ਦੇ ਉੱਤੇ ਹੀ ਜਿਹੜਾ ਆਟੋ ਲਗਾ ਕੇ ਜਾਮ ਲਗਾ ਦਿੰਦੇ ਨੇ। ਇੱਕ ਪਾਸੇ ਸਿਗਨਲ ਹੋਇਆ ਹੁੰਦਾ ਵਾ ਤਾਂ ਦੂਜੇ ਪਾਸੇ ਆਟੋ ਵਾਲਿਆਂ ਨੇ ਦੇਖਿਆ ਤੁਸੀਂ ਰੋਡ ਦੇ ਉੱਤੇ ਹੀ ਲਗਾ ਕੇ ਜਿਹੜੇ ਸਵਾਰੀਆਂ ਚੱਕਦੇ ਨੇ ਤਾਂ ਕਿੰਨਾ ਜਾਮ ਲੱਗਦਾ ਵਾ, ਕਿੰਨੀਆਂ ਮੁਸ਼ਕਲਾਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈਂਦਾ। ਇੱਕ ਵਾਰੀ ਮੈਂ ਤਸਵੀਰਾਂ ਤੁਹਾਨੂੰ ਦਿਖਾ ਦੇਵਾਂ। ਤੁਸੀਂ ਦੇਖ ਸਕਦੇ ਹੋ ਕਿ ਲਾਈਨ ਦੇ ਹਿਸਾਬ ਨਾਲ ਹੀ ਕਿਤੇ ਵੀ ਜਿਹੜੇ ਚੌਂਕ ਦੇ ਵਿੱਚ ਜਦੋਂ ਦੇਖਦੇ ਆ ਵੀ ਕ੍ਰੋਸਿੰਗ ਕਰਕੇ ਆਉਂਦੇ ਆ ਤਾਂ ਉੱਥੇ ਲਾਈਨਾਂ ਲੱਗ ਜਾਂਦੀਆਂ ਨੇ, ਆਟੋ ਲਗਾਤਾਰ ਖੜ ਜਾਂਦੇ ਸਵਾਰੀ ਚੱਕਣ ਦੇ ਚੱਕਰ 'ਚ। ਲੇਕਿਨ ਚੌਂਕ ਦੇ ਵਿੱਚ ਜਦੋਂ ਹਾਲਾਤ ਦੇਖੀਏ ਤਾਂ ਕਿੰਨਾ ਇੱਥੇ ਜਾਮ ਲੱਗ ਜਾਂਦਾ ਵਾ। ਤਾਂ ਗੱਲਬਾਤ ਵੀ ਕਰਾਂਗੇ ਵੀ ਇਹਨਾਂ ਦੇ ਚਲਾਨ ਕੱਟੇ ਜਾਂਦੇ ਜਾਂ ਕਿੱਦਾਂ। ਹੁਣ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲਾਈਨ ਦੇ ਸਾਰੀ ਜਿਹੜੇ ਆਟੋ ਲੱਗੇ ਸੀਗੇ ਤੇ ਸਾਨੂੰ ਦੇਖ ਕੇ ਹੁਣ ਆਟੋ ਜਿਹੜੇ ਅੱਗੇ ਚਲੇ ਗਏ ਨੇ। ਤਾਂ ਗੱਲਬਾਤ ਵੀ ਕਰ ਲੈਂਦੇ ਹਾਂ ਆਟੋ ਚਾਲਕ ਨਾਲ। ਹਾਂਜੀ, ਤੁਸੀਂ ਆਟੋ ਲਾਇਆ?
ਆਟੋ ਸੀਗਾ ਤੇ ਮੇਰਾ ਖੜਾ ਜਨਾਬ, ਉਹ ਸ਼੍ਰੀਮਾਨ ਜੀ ਆਏ, ਚਾਬੀ ਕੱਢ ਕੇ ਲੈ ਗਏ। ਮੈਨੂੰ ਤਾਂ ਕੋਲ ਚਲਾਨ ਕਰਨਾ 1000 ਰੁਪਏ ਦਾ। ਮੈਂ ਕਹਿੰਦਾ ਪਹਿਲੀ ਬੋਣੀ ਕੀਤੀ ਹੈਗੀ ਆ। ਮੈਨੂੰ ਤਾਂ ਥੱਲੇ ਕਰਕੇ ਚਾਬੀ ਲਿਆਂਦੀ ਉਹਨਾਂ ਕੋਲ।
ਨਹੀਂ, ਕਿਤੇ ਨਾ ਕਿਤੇ ਤੁਹਾਡੀ ਗੱਲ ਵੀ ਬਿਲਕੁਲ ਚਲੋ ਸਹੀ ਆ, ਤੁਸੀਂ ਵੀ ਰੋਜ਼ਗਾਰ ਕਰਨ ਆਏ ਹੋ, ਪਰ ਜਦੋਂ ਆਪਾਂ ਚੌਂਕ ਦੇ ਵਿੱਚ ਖੜ ਜਾਂਦੇ ਆ ਤੇ ਟ੍ਰੈਫਿਕ ਜਾਮ ਹੋ ਜਾਂਦਾ ਵਾ, ਤਾਂ ਇਹ ਬੜੀ ਵੱਡੀ ਸਮੱਸਿਆ ਬਣ ਜਾਂਦੀ ਹੈ। ਪਿੱਛੇ ਕਈ ਵਾਰ ਗੱਡੀ ਤੇਜ਼ ਆਉਂਦੀ ਆ, ਇੱਕਦਮ ਬ੍ਰੇਕ ਲਾਣੀ ਪੈਂਦੀ ਹੈ। ਕਿਤੇ ਨਾ ਕਿਤੇ ਮੰਨਦੇ ਹੋ ਇਸ ਚੀਜ਼ ਨੂੰ?
ਅੱਜ ਨੂੰ ਮੰਨਦੇ ਆ ਸਰ, ਮੰਨਣਾ ਹੀ ਪੈਂਦਾ ਸਰ, ਜੋ ਗਲਤੀ ਹੈ ਹੀ ਸਾਡੀ ਜਦੋਂ।
ਹਾਂ, ਮੈਂ ਉਹੀ ਕਹਿੰਦਾ ਵੀ ਤੁਸੀਂ ਕੰਮ ਕਰੋ, ਅਸੀਂ ਇਹ ਨਹੀਂ ਕਹਿੰਦੇ, ਰੋਜ਼ਗਾਰ ਸਾਰੇ ਨੇ, ਸਾਰਿਆਂ ਨੇ ਰੋਟੀ ਕਮਾਣੀ ਆ, ਪਰ ਇੱਕ ਰੂਲ ਦੇ ਹਿਸਾਬ ਨਾਲ ਜੇ ਤੁਸੀਂ ਅੱਗੇ ਖੜ ਜਾਓਗੇ ਥੋੜਾ ਤਾਂ ਇੱਥੇ ਟ੍ਰੈਫਿਕ ਨਹੀਂ ਜਾਮ ਹੋਊਗਾ, ਕੋਈ ਹਾਦਸਾ ਨਹੀਂ ਹੋਊਗਾ, ਨਹੀਂ ਤਾਂ ਇੱਦਾਂ ਹਾਦਸਾ ਵੀ ਹੋ ਸਕਦਾ, ਉਹਦੇ ਵਿੱਚ ਤੁਹਾਡਾ ਵੀ ਨੁਕਸਾਨ
ਹੋ ਸਕਦਾ, ਆਪਣੇ ਨਾਲ ਵੀ ਹੋ ਸਕਦਾ ਸ਼੍ਰੀਮਾਨ ਜੀ।
ਬਿਲਕੁਲ ਜੀ।
ਹਾਂ, ਆਪਣੇ ਨਾਲ ਵੀ ਹੋ ਸਕਦਾ।
ਦੇਖ ਰਹੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਇਹ ਦਿਆਂਗੇ, ਆਪਾਂ ਇਹ ਗਲਤੀ ਕੀਤੀ ਸੀਗੀ, ਗਲਤੀ ਸਾਥ ਮੰਨੇ, ਉਹਨਾਂ ਨੇ ਸਾਨੂੰ ਚਾਬੀ ਦੇ ਦਿੱਤੀ, ਕੋਈ ਚਲਾਨ ਨਹੀਂ ਕੱਟਿਆ, ਕੋਈ ਕੁਝ ਨਹੀਂ ਕੱਟਿਆ ਉਹਨਾਂ ਦਾ। ਇੱਕ ਤਾਂ ਬੰਦਾ ਹੁੰਦਾ ਕਿ ਹਾਂ ਵੀ ਚਾਹ ਪਾਣੀ ਦਿਓ ਜਾਂ ਉਹ ਦਿਓ ਜਾਂ ਉਹ ਕਰੋ, ਕੋਈ ਗੱਲਬਾਤ ਨਹੀਂ ਆਈ।
ਮੁਲਾਜ਼ਮ ਵੀ ਵਧੀਆ ਸੀਗੇ ਜਿਨ੍ਹਾਂ ਨੇ ਉਹਨਾਂ ਨੂੰ ਤੁਹਾਨੂੰ ਇੱਦਾਂ ਹੀ ਜਾਣ ਦਿੱਤਾ। ਨਹੀਂ, ਨਹੀਂ, ਠੀਕ ਹੈ।
ਜਿਹੜੀ ਗੱਲ ਹੈ ਦੇਖੋ, ਆਪਾਂ ਇੱਕ ਬੰਦਾ ਹੁੰਦਾ ਤਾਂ ਬੰਦਾ ਦੇਈਏ ਤੇ ਫਿਰ ਤਾਂ ਬੰਦਾ ਕਹਿੰਦਾ ਚੋਰੀ ਕਰੀਏ, ਫਿਰ ਤਾਂ ਬੰਦਾ ਨੂੰ ਕਹਿੰਦਾ ਉਹਨੇ ਕੀਤਾ ਹੀ ਸਾਡੇ ਕੋਲ ਕੁਝ ਜਗ੍ਹਾ ਕਿੱਦਾਂ ਕਹਿ ਦਈਏ।
ਚਲੋ, ਇਹਨਾਂ ਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੋਇਆ ਵਾ। ਇਹਨਾਂ ਵੱਲੋਂ ਕਹਿਣਾ ਕਿ ਅਸੀਂ ਹੁਣ ਦੁਬਾਰਾ ਇੱਥੇ ਆਟੋ ਨਹੀਂ ਲਗਾਵਾਂਗੇ, ਇਸ ਚੀਜ਼ ਦਾ ਖਾਸ ਕਰਕੇ ਧਿਆਨ ਰੱਖਾਂਗੇ। ਤਾਂ ਮੁਲਾਜ਼ਮ ਦੀ ਵੀ ਸਿਫਤ ਕਰਦੇ ਸੀ ਕਿ ਉਹਨਾਂ ਨੇ ਸਾਨੂੰ ਅਵੇਅਰ ਕਰਕੇ ਜਿਹੜਾ ਜਾਣ ਦਿੱਤਾ ਵਾ।
ਤਾਂ ਇੱਕ ਵਾਰ ਫਿਰ ਵੀ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ, ਜਿਹੜੇ ਮੁਲਾਜ਼ਮ ਨੇ ਆਪਣੀ ਡਿਊਟੀ ਵੀ ਕਰ ਰਹੇ ਨੇ ਤੇ ਜਿਹੜੇ ਆਟੋ ਵਾਲੇ ਉੱਥੇ ਰੁਕਦੇ ਤੇ ਉਹਨਾਂ ਨੂੰ ਰੋਕ ਕੇ ਇਹਨਾਂ ਨੇ ਚੈਕਿੰਗ ਵੀ ਕੀਤੀ, ਸ਼ਾਇਦ ਚਲਾਨ ਵੀ ਕੱਟਿਆ ਹੋਊਗਾ। ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਜੀ ਆਪਣਾ?
ਹਰਮੀਤ ਸਿੰਘ ਜੀ, ਕਾਂਸਟੇਬਲ ਹਰਮੀਤ।
ਤੇ ਸਰ, ਉਹ ਜਿਹੜੇ ਆਟੋ ਲੱਗਦੇ ਨੇ, ਜਦੋਂ ਸਿਗਨਲ ਹੋ ਜਾਂਦਾ ਤਾਂ ਆਟੋ ਉੱਥੇ ਜਾ ਕੇ ਸਵਾਰੀਆਂ ਚੱਕਣ ਲੱਗ ਪੈਂਦੇ ਨੇ ਤੇ ਉਹ ਦੇਖਿਆ ਜਾਂਦਾ ਕਿ ਪਿੱਛੇ ਕੋਈ ਗੱਡੀ ਆ ਰਹੀ ਹੈ ਜਾਂ ਗੱਡੀ ਵਿੱਚ ਵੱਜ ਸਕਦੀ ਹੈ ਜਾਂ ਚੌਂਕ ਦੇ ਵਿੱਚ ਜਾਮ ਲੱਗ ਜਾਂਦਾ ਵਾ, ਉਹਨਾਂ ਦੇ ਚਲਾਨ ਕੱਟਦੇ ਹੋ ਜਾਂ ਕਿੱਦਾਂ?
ਹਾਂਜੀ। ਹਾਂਜੀ, ਬਿਲਕੁਲ। ਕਈ ਵਾਰੀ ਸਮੱਸਿਆ ਆਉਂਦੀ ਹੈ, ਇੱਥੇ ਆਟੋ ਆ ਕੇ ਲੱਗ ਜਾਂਦੇ ਆ, ਜਿਹਦੇ ਕਰਕੇ ਟ੍ਰੈਫਿਕ ਦੀ ਸਮੱਸਿਆ ਆਉਂਦੀ ਹੈ ਤੇ ਅਸੀਂ ਉਹਨਾਂ ਦਾ ਚਲਾਨ ਕਰਦੇ ਆ। ਹੁਣੇ 2-4 ਮਿੰਟ ਪਹਿਲਾਂ ਇੱਥੇ ਆਟੋ ਲੱਗੇ ਸੀ ਤੇ ਉਹਨਾਂ ਦਾ ਮੈਂ ਚਲਾਨ ਵੀ ਕੀਤਾ, ਆਨਲਾਈਨ ਚਲਾਨ ਹੋਏ ਨੇ, ਤੁਸੀਂ ਦੇਖ ਸਕਦੇ ਹੋ।
ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਇਹ ਤਸਵੀਰ ਵੀ ਦਿਖਾ ਦੇਣਗੇ ਕਿ ਜਿਸ ਤਰ੍ਹਾਂ ਦੇ ਨਾਲ ਹੁਣੇ ਜਿਹੜੇ ਚਲਾਨ ਕੱਟੇ ਗਏ ਨੇ, ਉਹਨਾਂ ਦੀ ਫੋਟੋ ਕਲਿੱਕ ਕੀਤੀ ਸੀਗੀ, ਅਸੀਂ ਵੀ ਇਹ ਦੇਖਿਆ ਸੀਗਾ।
ਤੁਸੀਂ ਉੱਪਰ ਵੀ ਇਹਨਾਂ ਦਾ ਹੁਣੇ ਹੁਣੇ ਚਲਾਨ ਹੋਇਆ।
ਤਾਂ ਹੱਲੇ ਵੀ ਤੁਸੀਂ ਦੇਖ ਸਕਦੇ ਹੋ ਕਿ ਆਟੋ ਜਿਹੜੇ ਉੱਥੇ ਜਗ੍ਹਾ ਦੇ ਉੱਤੇ ਖੜੇ ਆ। ਕਿ ਜਦੋਂ ਤੁਸੀਂ ਚਲਾਨ ਕੱਟਦੇ ਹੋ, ਇਹਨਾਂ ਦੇ ਵਿੱਚ ਡਰ ਨਹੀਂ ਨਜ਼ਰ ਆਉਂਦਾ, ਦੁਬਾਰਾ ਤੋਂ ਫੇਰ ਖੜ ਜਾਂਦੇ ਨੇ?
ਉਹ ਹੁਣ ਦੇਖੋ, ਆਟੋ ਹੈ ਬਹੁਤ ਨੇ, ਉਹ ਜਿਨ੍ਹਾਂ ਦਾ ਚਲਾਨ ਹੋ ਗਿਆ, ਚਲੋ ਉਹ ਤਾਂ ਨਹੀਂ ਖੜਨਗੇ, ਬਟ ਕਿਉਂਕਿ ਹੋਰ ਆ ਕੇ ਜਿਹਨਾਂ ਨੂੰ ਨਹੀਂ ਪਤਾ ਹੁੰਦਾ, ਉਹ ਫਿਰ ਆ ਕੇ ਖੜ ਜਾਂਦੇ ਆ।
ਹਾਂਜੀ,
ਬਟ ਕੋਈ ਨਾ, ਹੁਣ ਅਸੀਂ ਦੁਬਾਰਾ ਜਾਵਾਂਗੇ, ਫਿਰ ਚਲਾਨ ਕਰ ਦਾਂਗੇ। ਅਗਰ ਟ੍ਰੈਫਿਕ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ, ਕੋਈ ਵਿਘਨ ਪੈਂਦਾ, ਤਾਂ ਅਸੀਂ ਦੁਬਾਰਾ ਚਲਾਨ ਕਰ ਦਾਂਗੇ ਉਹਨਾਂ ਦਾ।
ਕਿਉਂਕਿ ਇਹ ਮੇਨ ਚੌਂਕ ਆ, ਜਿੱਥੇ ਇੱਥੇ ਦੇਖਿਆ ਜਾਵੇ ਮੇਨ ਚੌਂਕ ਆ, ਜਦੋਂ ਗੱਡੀ ਰਫ਼ਤਾਰ ਨਾਲ ਆਉਂਦੀ ਆ ਤਾਂ ਤੁਹਾਨੂੰ ਵੀ ਮੁਸ਼ਕਿਲ ਆ, ਤੁਸੀਂ ਭੱਜ ਕੇ ਜਾ ਕੇ ਚਲਾਨ ਕੱਟਦੇ ਹੋ, ਪਿਛਲੀ ਗੱਡੀ ਨੂੰ ਇੱਕਦਮ ਬ੍ਰੇਕ ਮਾਰਨੀ ਪੈਂਦੀ, ਕਿਤੇ ਨਾ ਕਿਤੇ ਹਾਦਸਾ ਹੁੰਦਾ। ਕਦੀ ਤੁਸੀਂ ਇਹਨਾਂ ਨੂੰ ਅਵੇਅਰ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਇੱਕਦਮ ਵੈਸੇ ਬ੍ਰੇਕ ਲਾ ਕੇ ਸਵਾਰੀਆਂ ਨਾ ਚੱਕੋ?
ਬਹੁਤ ਵਾਰ ਸਰ, ਪਹਿਲਾਂ ਤਾਂ ਇਹਨਾਂ ਨੂੰ ਵਾਰਨ ਹੀ ਕਰਦੇ ਰਹੇ ਅਸੀਂ। ਪਹਿਲਾਂ ਚਲਾਨ ਨਹੀਂ ਕੀਤਾ, ਪਹਿਲਾਂ ਬਹੁਤ ਟਾਈਮ ਵਾਰਨ ਹੀ ਕਰਦੇ ਰਹੇ ਹਾਂ ਕਿ ਇੱਥੇ ਨਾ ਖੜਿਆ ਕਰੋ, ਕਿਉਂਕਿ ਟ੍ਰੈਫਿਕ ਨੂੰ ਬਹੁਤ ਦਿੱਕਤ ਆ ਜਾਂਦੀ ਹੈ ਪਿੱਛੇ, ਹਨਾ। ਉਹ ਜਿਵੇਂ ਖੜੇ ਹੁੰਦੇ ਆ, ਪਿੱਛੋਂ ਗੱਡੀਆਂ ਤੇਜ਼ ਆਉਂਦੀਆਂ, ਅਚਾਨਕ ਬ੍ਰੇਕ ਲਗਾਉਣੀ ਪੈਂਦੀ ਆ ਉਹਨੂੰ, ਪਿੱਛੋਂ ਕੀ ਹੋਰ ਗੱਡੀਆਂ ਆਉਂਦੀਆਂ, ਵਿੱਚ ਆ ਕੇ ਵੱਜ ਸਕਦੀ ਆ। ਤਾਂ ਬਹੁਤ ਵਾਰ ਵਾਰਨ ਹੀ ਕੀਤਾ ਹੈ ਉਹਨਾਂ ਨੂੰ ਪਹਿਲਾਂ, ਬਟ ਨਹੀਂ ਲੱਗ ਰਿਹਾ, ਤਾਂ ਹੁਣ ਚਲਾਨ ਕਰ ਰਹੇ ਅਸੀਂ ਉਹਨਾਂ ਦਾ।
ਬਿਲਕੁਲ ਜੀ, ਗੱਲਬਾਤ ਵੀ ਕੀਤੀ ਹੈ ਕਿ ਜਿਹੜੇ ਆਟੋ ਲੱਗਦੇ ਸੀਗੇ, ਜਿਨ੍ਹਾਂ ਕਰਕੇ ਟ੍ਰੈਫਿਕ ਵੀ ਜਾਮ ਹੁੰਦਾ ਵਾ, ਸਿਗਨਲ ਹੁੰਦੇ ਸਾਰ ਪਿੱਛੋਂ ਗੱਡੀਆਂ ਆਉਂਦੀਆਂ ਨੇ, ਉਹਨਾਂ ਨੇ ਇਸ ਗੱਲ ਦੀ ਪਰਵਾਹ ਨਾ ਕਰਦੇ ਹੋਏ ਆਪਣੀ ਸਵਾਰੀ ਵੱਲ ਦੇਖਦੇ ਕਿ ਸਵਾਰੀ ਚੱਕਣੀ ਆ। ਮੁਲਾਜ਼ਮ ਨਾਲ ਗੱਲਬਾਤ ਕੀਤੀ ਹੈ, ਇਹਨਾਂ ਨੇ ਚਲਾਨ ਵੀ ਕੱਟੇ ਆ ਤੇ ਉਹਨਾਂ ਨੂੰ ਮੌਕੇ ਮੌਕੇ ਤੇ ਅਵੇਅਰ ਵੀ ਕਰਦੇ ਆ। ਹੁਣ ਦੇਖਣਾ ਹੋਵੇਗਾ ਕਿ ਇਹਦੇ ਤੇ ਅਗਲੀ ਕਾਰਵਾਈ ਕੀ ਹੁੰਦੀ, ਕਿ ਇਹ ਇਸ ਚੀਜ਼ ਨੂੰ ਸਮਝਦੇ ਆ ਜਾਂ ਇਸੇ ਤਰ੍ਹਾਂ ਦੇ ਨਾਲ ਇਹ ਸਾਰਾ ਕੁਝ ਚੱਲਦਾ ਰਹਿੰਦਾ। ਮੌਕੇ ਦੀ ਇੱਕ ਵਾਰ ਫਿਰ ਤੋਂ ਤਸਵੀਰਾਂ ਦਿਖਾ ਦਾਂਗੇ ਤੁਹਾਨੂੰ ਕਿ ਸਿਗਨਲ ਹੁੰਦੇ ਸਾਰ ਹੁਣ ਵੀ ਤੁਸੀਂ ਦੇਖ ਸਕਦੇ ਹੋ, ਪਹਿਲਾਂ ਇੱਕ ਲਾਈਨ ਲੱਗੀ ਹੋਈ ਸੀ ਜਿਹੜੀ ਲਗਾਤਾਰ, ਪਰ ਹੁਣ ਉਹ ਆਟੋ ਜਿਹੜੇ ਉੱਥੇ ਘੱਟ ਨਜ਼ਰ ਆ ਰਹੇ ਨੇ। ਤੋ ਐਦਾਂ ਦੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਜੁੜੇ ਰਹੋ ਲਹਿਰ ਇੰਡੀਆ ਦੇ ਨਾਲ। ਇਹ ਸੀ ਸਾਡੀ ਅੱਜ ਦੀ ਵਿਸ਼ੇਸ਼ ਖਬਰ। ਬਾਕੀ ਖਬਰਾਂ ਲਈ ਤੁਸੀਂ ਦੇਖਦੇ ਰਹੋ ਲਹਿਰ ਇੰਡੀਆ। ਕੈਮਰਾਮੈਨ ਸੰਜੀਵ ਕੁਮਾਰ ਦੇ ਨਾਲ ਮੈਂ ਗੁਰਪਾਲ ਸਿੰਘ, Lehar India News, ਲੁਧਿਆਣਾ। ਚੌਂਕਾਂ ਦੇ ਵਿੱਚ ਦੇਖਿਆ ਜਾਵੇ, ਗਲੀ ਮੁਹੱਲਿਆਂ ਦੇ ਵਿੱਚ ਦੇਖਿਆ ਜਾਵੇ ਤਾਂ ਸਭ ਤੋਂ ਜ਼ਿਆਦਾ ਜਿਹੜਾ ਰਸ਼ ਆਟੋ ਦਾ ਨਜ਼ਰ ਆ ਰਿਹਾ। ਤੁਹਾਨੂੰ ਇੱਕ ਵਾਰ ਤਸਵੀਰਾਂ ਵੀ ਦਿਖਾ ਦਿੰਦੇ ਹਾਂ।